ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਕਲਾਸ ਨੰਬਰ 3, ਜਿਹੜੀ ਆਪਣੀ ਪੰਜਾਬੀ ETT cadre ਤੇ Punjabi Master Cadre ਲਈ ਚੱਲ ਰਹੀ ਹੈ। ਸੋ ਜਿਹੜੇ ਬੱਚੇ ਨੇ ਮੇਰੀ ਪਿਛਲੀ ਦੋ ਕਲਾਸਿਸ ਨਹੀਂ ਦੇਖੀਆਂ, ਉਹ ਮੇਰੇ ਚੈਨਲ ਤੇ ਜਾ ਕੇ ਜ਼ਰੂਰ ਦੇਖੋ ਜੀ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ ਤੁਹਾਡੇ ਲਈ। ਸੋ ਅੱਜ ਦੀ ਕਲਾਸ ਆਪਣੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ ਜੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਜਿਹੜੀ ਇਹ ਆਪਾਂ ਇੱਥੇ MCQ ਕਰਵਾ ਰਹੇ ਹਾਂ, ਇਹ ਫ੍ਰੀ ਆਫ ਕੋਸਟ ਤੁਹਾਨੂੰ ਤਿਆਰੀ ਕਰਵਾ ਰਹੇ ਹਾਂ ਆਪਾਂ। ਸੋ ਫਸਟ ਕੁਐਸਚਨ ਦੇਖੋ ਜੀ, ਹਰ ਸਾਲ ਲੋਹੜੀ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਫਸਟ ਹੈ ਜੀ 13 ਫਰਵਰੀ, ਸੈਕਿੰਡ ਹੈ 13 ਜਨਵਰੀ, ਥਰਡ ਹੈ 13 ਅਪ੍ਰੈਲ, ਫੋਰਥ ਹੈ 13 ਮਾਰਚ। ਕੀ ਆਨਸਰ ਆ ਜਾਊਗਾ ਜੀ? ਵੀ ਲੋਹੜੀ ਦਾ ਤਿਉਹਾਰ ਹੈ ਜੀ ਸਪੈਸ਼ਲੀ ਆਪਣੇ ਪੰਜਾਬ ਵਿੱਚ ਕਦੋਂ ਮਨਾਇਆ ਜਾਂਦਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, 13 ਜਨਵਰੀ। 13 ਜਨਵਰੀ ਨੂੰ ਕੀ ਆਪਣੇ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਜੀ, ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਰਾਖੀ ਦਾ ਤਿਉਹਾਰ ਕਿਹੜੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਜਿਹਨੂੰ ਆਪਾਂ ਰੱਖੜੀ ਵੀ ਕਹਿ ਦਿੰਦੇ ਹਾਂ ਪੰਜਾਬੀ 'ਚ ਹੀ ਤੇ ਹਿੰਦੀ 'ਚ ਰਾਖੀ ਹੁੰਦੀ ਹੈ, ਵੀ ਉਹ ਤਿਉਹਾਰ ਕਿਹੜੇ ਮਹੀਨੇ ਵਿੱਚ ਮਨਾਇਆ ਜਾਂਦਾ ਜੀ? ਫਸਟ ਹੈ ਚੇਤ, ਸੈਕਿੰਡ ਹੈ ਫੱਗਣ, ਥਰਡ ਹੈ ਮਾਘ, ਫੋਰਥ ਹੈ ਸਾਉਣ। ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਸਾਉਣ। ਸਾਉਣ ਮਹੀਨੇ ਵਿੱਚ ਕੀ ਹੈ ਜਿਹੜਾ ਰੱਖੜੀ ਦਾ ਤਿਉਹਾਰ ਹੈ ਜਾਂ ਰਾਖੀ ਦਾ ਤਿਉਹਾਰ ਹੈ ਜੀ, ਉਹ ਮਨਾਇਆ ਜਾਂਦਾ ਹੈ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਲੋਹੜੀ ਦਾ ਤਿਉਹਾਰ ਕਿਹੜੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਫਸਟ ਹੈ ਜੀ ਚੇਤ, ਸੈਕਿੰਡ ਹੈ ਫੱਗਣ, ਥਰਡ ਹੈ ਪੋਹ, ਫੋਰਥ ਹੈ ਸਾਉਣ। ਦੇਸੀ ਮਹੀਨੇ ਦੀ ਗੱਲ ਕਰ ਰਿਹਾ ਵੀ ਲੋਹੜੀ ਦਾ ਤਿਉਹਾਰ ਹੈ ਜੀ, ਉਹ ਕਿਹੜੇ ਦੇਸੀ ਮਹੀਨੇ ਵਿੱਚ ਮਨਾਇਆ ਜਾਂਦਾ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪੋਹ। ਪੋਹ ਮਹੀਨੇ ਵਿੱਚ ਕੀ ਹੈਗਾ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਥਰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਛਪਾਰ ਦਾ ਮੇਲਾ ਕਿਸ ਦੀ ਸਮਾਧ ਤੇ ਲੱਗਦਾ ਹੈ? ਫਸਟ ਹੈ ਜੀ ਗੁੱਗਾ ਪੀਰ, ਸੈਕਿੰਡ ਹੈ ਬਾਬਾ ਫਰੀਦ, ਥਰਡ ਹੈ ਨਿਜ਼ਾਮੂਦੀਨ ਔਲੀਆ, ਫੋਰਥ ਹੈ ਪੀਰ ਮੁਹੰਮਦ ਸ਼ਾਹ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਵੀ ਜਿਹੜਾ ਛਪਾਰ ਦਾ ਮੇਲਾ ਹੈ ਉਹ ਕਿਸ ਦੀ ਸਮਾਧ ਤੇ ਲੱਗਦਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਗੁੱਗਾ ਪੀਰ। ਗੁੱਗਾ ਪੀਰ ਦੀ ਸਮਾਧ ਤੇ ਕੀ ਹੈ ਛਪਾਰ ਦਾ ਮੇਲਾ ਲੱਗਦਾ ਜੀ, ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬ ਵਿੱਚ ਕਿਸਾਨ ਮੇਲਾ ਕਿੱਥੇ ਲੱਗਦਾ ਹੈ? ਫਸਟ ਹੈ ਲੁਧਿਆਣਾ, ਸੈਕਿੰਡ ਹੈ ਜਲੰਧਰ, ਥਰਡ ਹੈ ਅੰਮ੍ਰਿਤਸਰ, ਫੋਰਥ ਹੈ ਮੁਕਤਸਰ। ਕੀ ਆਨਸਰ ਆ ਜਾਊਗਾ ਜੀ? ਵੀ ਪੰਜਾਬ ਵਿੱਚ ਆਪਣੇ ਕਿਸਾਨ ਮੇਲਾ ਹੈ ਜੀ, ਉਹ ਕਿੱਥੇ ਲੱਗਦਾ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਲੁਧਿਆਣਾ। ਲੁਧਿਆਣੇ ਵਿੱਚ ਕੀ ਹੈ, ਜਿਹੜਾ ਆਪਣਾ ਕਿਸਾਨ ਮੇਲਾ ਹੈ ਪੰਜਾਬ ਵਿੱਚ, ਉਹ ਕੀ ਹੈ, ਲੱਗਦਾ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਹਰ ਸਾਲ ਵਿੱਚ ਕਿਸਾਨ ਮੇਲਾ ਕਿੰਨੀ ਵਾਰ ਲੱਗਦਾ ਹੈ? ਠੀਕ ਹੈ ਜੀ। ਕਹਿਣ ਦਾ ਮੀਨਿੰਗ ਕੀ ਹੈ ਵੀ ਜਿਹੜਾ ਆਪਣਾ ਕਿਸਾਨ ਮੇਲਾ ਲੱਗਦਾ ਜੀ ਪੰਜਾਬੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਉਹ ਕਹਿੰਦਾ ਜਿਹੜਾ ਕਿਸਾਨ ਮੇਲਾ ਸਾਲ ਵਿੱਚ ਕਿੰਨੇ ਵਾਰੀ ਲੱਗਦਾ ਹੈ? ਫਸਟ ਹੈਗਾ ਚਾਰ ਵਾਰ, ਸੈਕਿੰਡ ਹੈ ਤਿੰਨ ਵਾਰ, ਥਰਡ ਹੈਗਾ ਦੋ ਵਾਰ, ਫੋਰਥ ਹੈਗਾ ਇੱਕ ਵਾਰ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਦੋ ਵਾਰ। ਕੀ ਹੈਗਾ, ਸਾਲ ਵਿੱਚ ਜਿਹੜਾ ਕਿਸਾਨ ਮੇਲਾ ਉਹ ਲੱਗਦਾ ਜੀ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਕੀਕਲੀ ਕਿਸ ਦਾ ਨਾਚ ਹੈ? ਫਸਟ ਹੈ ਜੀ ਮੁੰਡਿਆਂ ਦਾ, ਸੈਕਿੰਡ ਹੈ ਕੁੜੀਆਂ ਦਾ, ਥਰਡ ਹੈ ਤੀਵੀਆਂ ਦਾ, ਫੋਰਥ ਹੈ ਦੂਜਾ ਤੇ ਤੀਜਾ ਦੋਨੋਂ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜਾ ਕੀਕਲੀ ਦਾ ਨਾਚ ਹੈ ਜੀ, ਉਹ ਕਿਸ ਦਾ ਨਾਚ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਕੁੜੀਆਂ ਦਾ। ਸੈਕਿੰਡ ਆਨਸਰ ਆ ਜਾਊਗਾ ਵੀ ਕੁੜੀਆਂ ਦਾ ਨਾਚ ਹੈ ਜੀ ਕੀਕਲੀ, ਸੈਕਿੰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ। ਛਪਾਰ ਦਾ ਮੇਲਾ ਕਿਹੜੇ ਜ਼ਿਲ੍ਹੇ ਵਿੱਚ ਲੱਗਦਾ ਹੈ? ਫਸਟ ਹੈ ਜੀ ਲੁਧਿਆਣਾ, ਸੈਕਿੰਡ ਹੈ ਜਲੰਧਰ, ਥਰਡ ਹੈ ਅੰਮ੍ਰਿਤਸਰ, ਫੋਰਥ ਹੈ ਸੰਗਰੂਰ। ਕੀ ਆਨਸਰ ਆ ਜਾਊਗਾ ਜੀ ਵੀ ਛਪਾਰ ਦਾ ਮੇਲਾ ਹੈ ਜੀ, ਉਹ ਕਿਹੜੇ ਜ਼ਿਲ੍ਹੇ ਵਿੱਚ ਲੱਗਦਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਲੁਧਿਆਣਾ। ਲੁਧਿਆਣੇ ਜ਼ਿਲ੍ਹੇ ਵਿੱਚ ਕੀ ਹੈ, ਛਪਾਰ ਦਾ ਮੇਲਾ ਲੱਗਦਾ ਹੈ। ਫਸਟ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ। 40 ਮੁਕਤਿਆਂ ਦੀ ਯਾਦ ਵਿੱਚ ਮੁਕਤਸਰ ਦਾ ਮੇਲਾ ਕਿਹੜੇ ਮਹੀਨੇ ਵਿੱਚ ਲੱਗਦਾ ਹੈ? ਫਸਟ ਹੈ ਜੀ ਫੱਗਣ, ਸੈਕਿੰਡ ਹੈ ਚੇਤ, ਥਰਡ ਹੈ ਮਾਘ, ਫੋਰਥ ਹੈ ਭਾਦੋ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜੇ ਆਪਣੇ 40 ਮੁਕਤੇ ਹੋਏ ਸੀ ਜੀ, ਉਹਨਾਂ ਦੀ ਯਾਦ ਵਿੱਚ ਜਿਹੜਾ ਮੁਕਤਸਰ ਦਾ ਮੇਲਾ ਹੈ, ਉਹ ਕਿਹੜੇ ਮਹੀਨੇ ਵਿੱਚ ਲੱਗਦਾ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਮਾਘ। ਮਾਘ ਮਹੀਨੇ ਵਿੱਚ ਕੀ ਹੈਗਾ, 40 ਮੁਕਤੇ ਦੀ ਯਾਦ ਵਿੱਚ ਜਿਹੜਾ ਮੁਕਤਸਰ ਵਿੱਚ ਮੇਲਾ ਲੱਗਦਾ ਜੀ। ਥਰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬ ਵਿੱਚ ਹੋਲਾ ਮਹੱਲਾ ਦਾ ਤਿਉਹਾਰ ਕਿੱਥੋਂ ਦਾ ਸਭ ਤੋਂ ਪ੍ਰਸਿੱਧ ਹੈ? ਫਸਟ ਹੈ ਲੁਧਿਆਣਾ, ਸੈਕਿੰਡ ਹੈ ਅਨੰਦਪੁਰ ਸਾਹਿਬ, ਥਰਡ ਹੈ ਅੰਮ੍ਰਿਤਸਰ, ਫੋਰਥ ਹੈ ਸੰਗਰੂਰ। ਕੀ ਆਨਸਰ ਆ ਜਾਊਗਾ ਜੀ ਵੀ ਕਿਹੜੀ ਥਾਂ ਦਾ ਜਿਹੜਾ ਹੋਲਾ ਮਹੱਲਾ ਜੀ ਸਭ ਤੋਂ ਜ਼ਿਆਦਾ ਪ੍ਰਸਿੱਧ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਕੀ ਹੈ, ਸਭ ਤੋਂ ਜ਼ਿਆਦਾ ਪ੍ਰਸਿੱਧ ਹੈ ਜੀ ਪੰਜਾਬ 'ਚ। ਨੈਕਸਟ ਕੁਐਸਚਨ ਦੇਖੋ ਜੀ। ਛਪਾਰ ਦਾ ਮੇਲਾ ਕਿਹੜੇ ਮਹੀਨੇ ਵਿੱਚ ਲੱਗਦਾ ਹੈ? ਫਸਟ ਹੈ ਜੀ ਫੱਗਣ, ਸੈਕਿੰਡ ਹੈ ਭਾਦੋ, ਥਰਡ ਹੈ ਮਾਘ, ਫੋਰਥ ਹੈ ਚੇਤ। ਕੀ ਆਨਸਰ ਆ ਜਾਊਗਾ ਜੀ ਵੀ ਦੇਸੀ ਮਹੀਨਿਆਂ ਦੇ ਹਿਸਾਬ ਨਾਲ ਜਿਹੜਾ ਛਪਾਰ ਦਾ ਮੇਲਾ ਹੈ ਜੀ, ਕਿਹੜੇ ਮਹੀਨੇ ਵਿੱਚ ਲੱਗਦਾ ਹੈ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਭਾਦੋ। ਭਾਦੋ ਮਹੀਨੇ ਵਿੱਚ ਕੀ ਹੈ? ਛਪਾਰ ਦਾ ਮੇਲਾ ਲੱਗਦਾ, ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬ ਵਿੱਚ ਵਿਸਾਖੀ ਦਾ ਤਿਉਹਾਰ ਕਿਹੜੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ? ਫਸਟ ਹੈ ਜੀ ਫਸਲ ਦੇ ਪੱਕਣ ਦੀ ਖੁਸ਼ੀ ਵਿੱਚ, ਸੈਕਿੰਡ ਹੈ ਖਾਲਸਾ ਪੰਥ ਦੀ ਸਾਜਨਾ ਕਰਕੇ, ਥਰਡ ਹੈ ਫਸਲ ਦੇ ਪੱਕਣ ਦੀ ਖੁਸ਼ੀ ਵਿੱਚ, ਫੋਰਥ ਹੈ ਅਨੰਦਪੁਰ ਸਾਹਿਬ ਦੀ ਸਥਾਪਨਾ ਕਰਕੇ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ, ਵੀ ਜਿਹੜਾ ਆਪਣਾ ਵਿਸਾਖੀ ਦਾ ਤਿਉਹਾਰ ਹੈ ਕਿਉਂ ਮਨਾਇਆ ਜਾਂਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਫਸਲ ਦੀ ਪੱਕਣ ਦੀ ਖੁਸ਼ੀ ਵਿੱਚ। ਫਸਲ ਦੀ ਪੱਕਣ ਦੀ ਖੁਸ਼ੀ ਵਿੱਚ ਕੀ ਹੈ? ਪੰਜਾਬ ਵਿੱਚ ਜਿਹੜਾ ਵਿਸਾਖੀ ਦਾ ਤਿਉਹਾਰ ਹੈ ਜੀ ਉਹ ਮਨਾਇਆ ਜਾਂਦਾ ਹੈ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਮਾਘੀ ਦਾ ਮੇਲਾ ਸਭ ਤੋਂ ਪ੍ਰਸਿੱਧ ਕਿੱਥੋਂ ਦਾ ਹੈ? ਫਸਟ ਹੈ ਜੀ ਮੁਕਤਸਰ ਸਾਹਿਬ, ਸੈਕਿੰਡ ਹੈ ਅੰਮ੍ਰਿਤਸਰ, ਥਰਡ ਹੈ ਗੋਇੰਦਵਾਲ, ਫੋਰਥ ਹੈ ਕਰਤਾਰਪੁਰ। ਕੀ ਆਨਸਰ ਆ ਜਾਊਗਾ ਜੀ, ਵੀ ਕਿੱਥੋਂ ਜਿਹੜਾ ਮਾਘੀ ਦਾ ਮੇਲਾ ਸਭ ਤੋਂ ਜ਼ਿਆਦਾ ਪ੍ਰਸਿੱਧ ਹੈ ਜੀ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਮੁਕਤਸਰ। ਮੁਕਤਸਰ ਸਾਹਿਬ ਦਾ ਕੀ ਹੈ ਜਿਹੜਾ ਮਾਘੀ ਦਾ ਮੇਲਾ ਸਭ ਤੋਂ ਜ਼ਿਆਦਾ ਪ੍ਰਸਿੱਧ ਹੈ ਜੀ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਜਰਗ ਦਾ ਮੇਲਾ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਲੱਗਦਾ ਹੈ? ਫਸਟ ਹੈ ਲੁਧਿਆਣਾ, ਸੈਕਿੰਡ ਹੈ ਜਲੰਧਰ, ਥਰਡ ਹੈ ਅੰਮ੍ਰਿਤਸਰ, ਫੋਰਥ ਹੈ ਸੰਗਰੂਰ। ਕੀ ਆਨਸਰ ਆ ਜਾਊਗਾ ਜੀ, ਵੀ ਜਿਹੜਾ ਜਰਗ ਦਾ ਮੇਲਾ ਜੀ ਉਹ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਲੱਗਦਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਲੁਧਿਆਣਾ। ਫਸਟ ਆਨਸਰ ਆ ਜਾਊਗਾ ਜੀ, ਲੁਧਿਆਣੇ ਵਿੱਚ ਕੀ ਹੈ? ਜਰਗ ਦਾ ਮੇਲਾ ਲੱਗਦਾ ਹੈ। ਨੈਕਸਟ ਕੁਐਸਚਨ ਦੇਖੋ ਜੀ, ਜਗਰਾਵਾਂ ਦੀ ਰੋਸ਼ਨੀ ਕੀ ਹੈ? ਫਸਟ ਹੈ ਜੀ ਮੇਲਾ, ਸੈਕਿੰਡ ਹੈ ਗੀਤ, ਥਰਡ ਹੈ ਕਵਿਤਾ, ਫੋਰਥ ਹੈ ਫਿਲਮ। ਕੀ ਆਨਸਰ ਆ ਜਾਊਗਾ ਜੀ, ਵੀ ਜਗਰਾਵਾਂ ਦੀ ਰੋਸ਼ਨੀ ਕੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਮੇਲਾ। ਜਗਰਾਵਾਂ ਦੀ ਰੋਸ਼ਨੀ ਕੀ ਹੈ? ਇੱਕ ਮੇਲਾ ਹੈ ਜੀ। ਫਸਟ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਬਸੰਤ ਦਾ ਮੇਲਾ ਕਿਹੜੇ ਮਹੀਨੇ ਵਿੱਚ ਲੱਗਦਾ ਹੈ? ਫਸਟ ਹੈ ਜੀ ਫੱਗਣ, ਸੈਕਿੰਡ ਹੈ ਭਾਦੋ, ਥਰਡ ਹੈ ਮਾਘ, ਫੋਰਥ ਹੈ ਚੇਤ। ਕੀ ਆਨਸਰ ਆ ਜਾਊਗਾ ਜੀ, ਵੀ ਜਿਹੜਾ ਬਸੰਤ ਦਾ ਮੇਲਾ ਹੈ ਜੀ ਉਹ ਕਿਹੜੇ ਮਹੀਨੇ ਵਿੱਚ ਲੱਗਦਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਮਾਘ। ਮਾਘ ਮਹੀਨੇ ਵਿੱਚ ਕੀ ਹੈ? ਬਸੰਤ ਦਾ ਜਿਹੜਾ ਮੇਲਾ ਉਹ ਲੱਗਦਾ ਹੈ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਮਾਘੀ ਦਾ ਮੇਲਾ ਕਿੱਥੇ ਲੱਗਦਾ ਹੈ? ਫਸਟ ਹੈ ਜੀ ਲੁਧਿਆਣਾ, ਸੈਕਿੰਡ ਹੈ ਜਲੰਧਰ, ਥਰਡ ਹੈ ਅੰਮ੍ਰਿਤਸਰ, ਫੋਰਥ ਹੈ ਮੁਕਤਸਰ। ਕੀ ਆਨਸਰ ਆ ਜਾਊਗਾ ਜੀ, ਵੀ ਜਿਹੜਾ ਮਾਘੀ ਦਾ ਮੇਲਾ ਹੈ ਜੀ ਉਹ ਕਿੱਥੇ ਲੱਗਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਮੁਕਤਸਰ ਸਾਹਿਬ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਰੋਸ਼ਨੀ ਦਾ ਮੇਲਾ ਕਿੱਥੇ ਲੱਗਦਾ ਹੈ? ਫਸਟ ਹੈ ਜਗਰਾਵਾਂ, ਸੈਕਿੰਡ ਹੈ ਜਲੰਧਰ, ਥਰਡ ਹੈ ਅੰਮ੍ਰਿਤਸਰ, ਫੋਰਥ ਹੈ ਸੰਗਰੂਰ। ਕੀ ਆਨਸਰ ਆ ਜਾਊਗਾ ਜੀ, ਵੀ ਰੋਸ਼ਨੀ ਦਾ ਮੇਲਾ ਕਿੱਥੇ ਲੱਗਦਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜਗਰਾਵਾਂ। ਜਗਰਾਵਾਂ ਵਿਖੇ ਕੀ ਹੈ? ਰੋਸ਼ਨੀ ਦਾ ਮੇਲਾ, ਜਿਹਨੂੰ ਜਗਰਾਵਾਂ ਦਾ ਮੇਲਾ ਵੀ ਕਿਹਾ ਜਾਂਦਾ, ਕੀ ਹੈ ਉੱਥੇ ਜਗਰਾਵਾਂ ਵਿਖੇ ਲੱਗਦਾ ਜੀ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਸੰਗੀਤ ਸਾਜ਼ਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਫਸਟ ਹੈ 4, ਸੈਕਿੰਡ ਹੈ 5, ਥਰਡ ਹੈ 6, ਫੋਰਥ ਹੈ 7। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੇ ਆਪਣੇ ਪੰਜਾਬੀ ਸੰਗੀਤ ਸਾਜ਼ ਨੇ ਜੀ, ਉਹਨੂੰ ਆਪਾਂ ਕਿੰਨੇ ਭਾਗਾਂ ਵਿੱਚ ਵੰਡ ਸਕਦੇ ਹਾਂ? ਤਾਂ ਇਹਦਾ ਆਨਸਰ ਆ ਜਾਊਗਾ ਜੀ 4। ਚਾਰ ਭਾਗਾਂ ਵਿੱਚ ਕੀ ਆਪਣੇ ਜਿਹੜੇ ਸੰਗੀਤ ਸਾਜ਼ ਨੇ ਜੀ ਪੰਜਾਬੀ ਦੇ ਵੰਡੇ ਜਾਂਦੇ ਨੇ ਜੀ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਕਿਹੜੇ ਨਾਚ ਵਿੱਚ ਸੰਗੀਤ ਸਾਜ਼ ਦੀ ਲੋੜ ਨਹੀਂ ਹੁੰਦੀ? ਫਸਟ ਹੈ ਜੀ ਗਿੱਧਾ, ਸੈਕਿੰਡ ਹੈ ਸੰਮੀ, ਥਰਡ ਹੈ ਝੂਮਰ, ਫੋਰਥ ਹੈ ਭੰਗੜਾ। ਕੀ ਆਨਸਰ ਆ ਜਾਊਗਾ ਜੀ? ਵੀ ਕਿਹੜਾ ਨਾਚ ਹੈ ਜੀ ਜਿਹਦੇ ਵਿੱਚ ਸੰਗੀਤ ਸਾਜ਼ਾਂ ਦੀ ਲੋੜ ਨਹੀਂ ਹੁੰਦੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੰਮੀ। ਸੰਮੀ ਜਿਹੜਾ ਲੋਕ ਨਾਚ ਹੈ ਜੀ, ਉਹਦੇ ਵਿੱਚ ਸੰਗੀਤ ਸਾਜ਼ ਦੀ ਲੋੜ ਨਹੀਂ ਹੁੰਦੀ। ਸੈਕਿੰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਸਿਟੀ ਆਫ ਭੰਗੜਾ ਕਿਹੜੇ ਸ਼ਹਿਰ ਨੂੰ ਕਿਹਾ ਗਿਆ ਹੈ? ਫਸਟ ਹੈ ਜੀ ਝੰਗ, ਸੈਕਿੰਡ ਹੈ ਸਿਆਲਕੋਟ, ਥਰਡ ਹੈ ਲਾਹੌਰ, ਫੋਰਥ ਹੈ ਪਟਿਆਲਾ। ਕੀ ਆਨਸਰ ਆ ਜਾਊਗਾ ਜੀ? ਵੀ ਸਿਟੀ ਆਫ ਭੰਗੜਾ ਕਿਹੜੇ ਸ਼ਹਿਰ ਨੂੰ ਕਿਹਾ ਗਿਆ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ ਝੰਗ। ਝੰਗ ਨੂੰ ਕੀ ਹੈਗਾ ਸਿਟੀ ਆਫ ਭੰਗੜਾ ਸ਼ਹਿਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਲੈਂਡ ਆਫ ਲਵ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ? ਵੀ ਪਿਆਰ ਵਾਲੀ ਧਰਤੀ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ? ਫਸਟ ਹੈ ਜੀ ਪਾਕਪਟਨ, ਸੈਕਿੰਡ ਹੈ ਪਟਿਆਲਾ, ਥਰਡ ਹੈ ਡੇਰਾ ਗਾਚੀ ਖਾਂ, ਫੋਰਥ ਹੈ ਜੀ ਝੰਗ। ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ ਝੰਗ। ਝੰਗ ਨੂੰ ਕੀ ਹੈ ਲੈਂਡ ਆਫ ਲਵ ਦੇ ਨਾਂ ਨਾਲ ਵੀ ਕੀ ਹੈ ਜਾਣਿਆ ਜਾਂਦਾ ਹੈ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਢੋਲ ਸੰਗੀਤ ਸਾਜ਼ ਕਿਸ ਲੱਕੜ ਤੋਂ ਬਣਿਆ ਹੁੰਦਾ ਹੈ? ਫਸਟ ਹੈ ਜੀ ਟਾਹਲੀ, ਸੈਕਿੰਡ ਹੈ ਕਿੱਕਰ, ਥਰਡ ਹੈ ਅੰਬ, ਫੋਰਥ ਹੈ ਨਿੰਮ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਜਿਹੜਾ ਢੋਲ ਆਪਣਾ ਸੰਗੀਤ ਸਾਜ਼ ਹੈ ਜੀ, ਉਹ ਕਿਹੜੀ ਲੱਕੜ ਤੋਂ ਬਣਿਆ ਹੁੰਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅੰਬ। ਥਰਡ ਆਨਸਰ ਆ ਜਾਊਗਾ ਜੀ ਅੰਬ। ਜਿਹੜਾ ਅੰਬ ਦੀ ਆਪਣਾ ਦਰਖਤ ਹੁੰਦਾ ਜਾਂ ਲੱਕੜ ਹੈ ਅੰਬ ਦੀ, ਉਹਨਾਂ ਤੋਂ ਕੀ ਹੈ ਬਣਿਆ ਹੁੰਦਾ ਢੋਲ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਗਦਰੀ ਬਾਬਿਆਂ ਦਾ ਮੇਲਾ ਪੰਜਾਬ ਵਿੱਚ ਕਿੱਥੇ ਲੱਗਦਾ ਹੈ? ਫਸਟ ਹੈ ਜੀ ਲੁਧਿਆਣਾ, ਸੈਕਿੰਡ ਹੈ ਫਿਰੋਜ਼ਪੁਰ, ਥਰਡ ਹੈ ਕਿਲ੍ਹਾ ਰਾਏਪੁਰ, ਫੋਰਥ ਹੈ ਜਲੰਧਰ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਗਦਰੀ ਬਾਬਿਆਂ ਦਾ ਮੇਲਾ ਹੈ ਜੀ, ਉਹ ਪੰਜਾਬ ਵਿੱਚ ਕਿੱਥੇ ਲੱਗਦੇ? ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਜਲੰਧਰ। ਜਲੰਧਰ ਵਿਖੇ ਕੀ ਹੈਗਾ? ਗਦਰੀ ਬਾਬੇ ਦਾ ਮੇਲਾ ਲੱਗਦਾ ਜੀ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਕਿਹੜਾ ਮੇਲਾ ਸਿੱਖ ਇਤਿਹਾਸ ਨਾਲ ਸੰਬੰਧਿਤ ਹੈ? ਫਸਟ ਹੈ ਜਰਗ ਦਾ ਮੇਲਾ, ਸੈਕਿੰਡ ਹੈ ਜਗਰਾਵਾਂ ਦਾ ਮੇਲਾ, ਥਰਡ ਹੈ ਛਪਾਰ ਦਾ ਮੇਲਾ, ਫੋਰਥ ਹੈ ਮੁਕਤਸਰ ਦਾ ਮੇਲਾ। ਕੀ ਆਨਸਰ ਆ ਜਾਊਗਾ ਜੀ ਵੀ ਕਿਹੜਾ ਮੇਲਾ ਹੈ ਜਿਹੜਾ ਸਿੱਖ ਇਤਿਹਾਸ ਨਾਲ ਸੰਬੰਧਿਤ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਮੁਕਤਸਰ ਸਾਹਿਬ ਦਾ ਮੇਲਾ। ਮੁਕਤਸਰ ਦਾ ਮੇਲਾ ਕੀ ਹੈਗਾ? ਸੰਬੰਧਿਤ ਹੈ ਜੀ ਆਪਣੇ ਸਿੱਖ ਇਤਿਹਾਸ ਨਾਲ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ, ਜਗਰਾਵਾਂ ਦੀ ਰੋਸ਼ਨੀ ਨਾਮਿਕ ਮੇਲਾ ਕਿਹੜੇ ਫਕੀਰ ਦੀ ਦਰਗਾਹ ਤੇ ਲੱਗਦਾ ਹੈ? ਫਸਟ ਹੈ ਜੀ ਬਾਬਾ ਫਰੀਦ, ਸੈਕਿੰਡ ਹੈ ਹਜ਼ਰਤ ਮੁਹੱਕਮ ਉਦੀਨ, ਥਰਡ ਹੈ ਨਿਜ਼ਾਮੁਦੀਨ ਔਲੀਆ, ਫੋਰਥ ਹੈ ਜੀ ਪੀਰ ਮੁਹੰਮਦ ਸ਼ਾਹ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਵੀ ਜਿਹੜਾ ਜਗਰਾਵਾਂ ਦੀ ਰੋਸ਼ਨੀ ਨਾਮਿਕ ਮੇਲਾ ਹੈ ਜੀ, ਉਹ ਕਿਸ ਫਕੀਰ ਦੀ ਦਰਗਾਹ ਤੇ ਲੱਗਦਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਹਜ਼ਰਤ ਮੁਹੱਕਮ ਉਦੀਨ, ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਸੁਹਾਗ ਲੋਕ ਗੀਤ ਕਦੋਂ ਗਾਏ ਜਾਂਦੇ ਹਨ? ਫਸਟ ਹੈ ਜੀ ਕੁੜੀ ਦੇ ਵਿਆਹ ਸਮੇਂ, ਸੈਕਿੰਡ ਹੈ ਬੱਚੇ ਦੇ ਜਨਮ ਸਮੇਂ, ਥਰਡ ਹੈ ਬੱਚੇ ਦੇ ਵਿਆਹ ਸਮੇਂ, ਫੋਰਥ ਹੈ ਪ੍ਰੇਮੀ ਦੇ ਵਿਛੋੜੇ ਸਮੇਂ। ਕੀ ਆਨਸਰ ਆ ਜਾਊਗਾ ਜੀ ਵੀ ਸੁਹਾਗ ਜਿਹੜੇ ਲੋਕ ਗੀਤ ਨੇ ਜੀ, ਉਹ ਕਦੋਂ ਗਾਏ ਜਾਂਦੇ ਨੇ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਕੁੜੀ ਦੇ ਵਿਆਹ ਸਮੇਂ। ਕੁੜੀ ਦੇ ਵਿਆਹ ਸਮੇਂ ਜਿਹੜੇ ਸੁਹਾਗ ਲੋਕ ਗੀਤ ਨੇ ਜੋ ਗਾਏ ਜਾਂਦੇ ਨੇ, ਫਸਟ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਮਰਦਾਂ ਦੇ ਗਿੱਧੇ ਦਾ ਖੇਤਰ ਹੈ। ਫਸਟ ਹੈ ਜੀ ਮਾਝਾ, ਸੈਕਿੰਡ ਹੈ ਦੁਆਬਾ, ਥਰਡ ਹੈ ਮਾਲਵਾ, ਫੋਰਥ ਹੈ ਪੋਠੋਹਾਰ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਵੀ ਜਿਹੜਾ ਮਰਦਾਂ ਦਾ ਗਿੱਧਾ ਹੈ ਜੀ, ਉਹ ਕਿਸ ਖੇਤਰ ਦਾ ਸਭ ਤੋਂ ਜ਼ਿਆਦਾ ਮੰਨਿਆ ਗਿਆ ਜਾਂ ਪ੍ਰਸਿੱਧ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਮਾਲਵਾ। ਮਾਲਵਾ ਵਿੱਚ ਕੀ ਹੈ? ਮਾਲਵਾ ਖੇਤਰ ਹੈ ਜੀ ਮਰਦਾਂ ਦੇ ਗਿੱਧੇ ਦਾ। ਥਰਡ ਆਨਸਰ ਆ ਜਾਊਗਾ ਜੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਆਪਾਂ ਨੇ ਸਹੀ ਜੋੜ ਬਣਾਉਣਾ ਜੀ। ਇੱਕ ਪਾਸੇ ਤਾਂ ਆਪਾਂ ਨੂੰ ਮੇਲੇ ਦਿੱਤੇ ਹੋਏ ਨੇ, ਦੂਜੇ ਪਾਸੇ ਜਿੱਥੇ ਉਹ ਲੱਗਦੇ ਨੇ ਉਹਨਾਂ ਦੇ ਨਾਮ ਦਿੱਤੇ ਹੋਏ ਨੇ, ਜਿਵੇਂ ਮਾਘੀ ਮੇਲਾ ਹੋ ਗਿਆ, ਛਪਾਰ ਦਾ ਮੇਲਾ ਹੋ ਗਿਆ, ਹੋਲਾ ਮਹੱਲਾ ਅਤੇ ਪੇਂਡੂ ਖੇਡਾਂ। ਸੈਕਿੰਡ ਹੈਗਾ ਜੀ ਇੱਧਰ ਇੱਕ ਪਾਸੇ, ਫਸਟ ਹੈਗਾ ਕਿਲ੍ਹਾ ਰਾਏਪੁਰ ਜਿਹੜਾ ਲੁਧਿਆਣੇ ਵਿਖੇ ਹੈ, ਫਿਰ ਅਨੰਦਪੁਰ, ਥਰਡ ਮੁਕਤਸਰ, ਫੋਰਥ ਛਪਾਰ ਜਿਹੜਾ ਲੁਧਿਆਣੇ ਵਿਖੇ ਹੈ। ਆਪਾਂ ਨੇ ਸਹੀ ਮੇਲ ਬਿਠਾਉਣਾ ਵੀ ਕਿਹੜਾ ਇਹਨਾਂ ਤੋਂ ਸਹੀ ਇਹਨਾਂ ਦਾ ਮੇਲ ਹੋਊਗਾ ਜੀ। ਕੀ ਆਨਸਰ ਆਊਗਾ ਇਸ ਕੁਐਸਚਨ ਦਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ। ਦੇਖੋ, ਜਿਹੜਾ ਮਾਘੀ ਦਾ ਮੇਲਾ ਹੈਗਾ, ਉਹ ਆਪਣਾ ਕੀ ਹੈਗਾ? ਮੁਕਤਸਰ ਵਿੱਚ ਵਿਖੇ ਲੱਗਦਾ ਹੈਗਾ ਫਸਟ, ਜਿਹੜਾ ਤੀਜੇ ਨਾਲ ਮਿਲ ਜੂਗਾ। ਛਪਾਰ ਦਾ ਮੇਲਾ ਹੈਗਾ, ਉਹ ਆਪਣਾ ਕੀ ਹੈ? ਛਪਾਰ ਵਿਖੇ ਲੱਗਦਾ, ਲੁਧਿਆਣਾ ਵਿਖੇ ਜਿਹੜਾ। ਅਤੇ ਹੋਲਾ ਮਹੱਲਾ ਕੀ ਹੈ ਜੀ? ਉਹ ਆਪਣਾ ਅਨੰਦਪੁਰ ਸਾਹਿਬ ਦਾ ਪ੍ਰਸਿੱਧ ਹੈ। ਅਤੇ ਜਿਹੜੇ ਪੇਂਡੂ ਖੇਡਾਂ, ਉਹਨੂੰ ਆਪਾਂ ਕਿਲ੍ਹਾ ਰਾਏਪੁਰ ਨੂੰ ਕਹਿੰਦੇ ਨੇ, ਜਿਹੜਾ ਲੁਧਿਆਣਾ ਵਿਖੇ ਹੈ ਜੀ। ਸੋ ਆਪਣਾ ਆਨਸਰ ਆ ਜਾਊਗਾ ਜੀ ਫਸਟ। ਸੋ ਇਹ ਸੀ ਮੇਰੇ ਅੱਜ ਦੇ Top MCQ। ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਜਾਂ ਤੁਹਾਨੂੰ ਕੋਈ ਨਵੀਂ ਜਾਣਕਾਰੀ ਮਿਲੀ ਹੋਵੇ, ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਜੋ ਵੀ ਬੱਚਾ ਪੰਜਾਬੀ ਚ ETT cadre ਜਾਂ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ ਕਰ ਰਿਹਾ, ਉਹਨਾਂ ਲਈ ਇਹ ਕੁਐਸਚਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਜੀ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।